ਦੋਸਤੋ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ 26 ਨਵੰਬਰ ਦੀ ਕਾਲ ਦਿੱਤੀ ਗਈ ਸੀਗੀ ਵੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਪੂਰਨ ਤੌਰ ਤੇ ਵਿਦਿਆਰਥੀਆਂ ਵੱਲੋਂ ਬੰਦ ਕੀਤੀ ਜਾਵੇਗੀ ਤੇ ਅਸੀਂ ਆਪਣੀ ਕਾਲ ਨੂੰ ਅੰਜਾਮ ਦੇਣ ਲਈ ਪੂਰੀ ਤਿਆਰੀਆਂ ਕਰ ਰਹੀ ਸੀਗੇ ਤੇ ਜਿਹੜਾ ਜਿਹੜਾ ਪ੍ਰਸ਼ਾਸਨ ਹੈ ਆਪਣਾ ਚੰਡੀਗੜ੍ਹ ਪੰਜਾਬੀ ਯੂਨੀਵਰਸਿਟੀ ਦਾ ਇਹ ਪ੍ਰਸ਼ਾਸਨ ਵੀ ਲਗਾਤਾਰ ਇਸ ਮੋਰਚੇ ਨੂੰ ਸਪਰੈਸ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਇਹਨੂੰ ਡੀਲ ਕਰਨ ਦੀ ਕੋਸ਼ਿਸ਼ਾਂ ਕਰ ਰਿਹਾ ਸੀਗਾ ਪਰ ਅੱਜ ਇਹਨਾਂ ਆਪਣੇ ਦਬਾਹੇ ਠਾਕੇ ਲੋਕਾਂ ਦੇ ਵਿਦਿਆਰਥੀਆਂ ਦੇ ਇੱਕੇ ਜਿਹੇ ਦਬਾਹੇ ਠਾਕੇ ਇਹ ਪ੍ਰਸ਼ਾਸਨ ਮਜਬੂਰ ਹੋਇਆ ਵੀ 26 ਤਰੀਕ ਨੂੰ ਜਿਹੜੇ ਪੇਪਰ ਸੀ ਉਹ ਪੋਸਟਪੋਨ ਕੀਤੇ ਗਏ ਨੇ ਤੇ ਯੂਨੀਵਰਸਿਟੀ ਦੇ ਵਿੱਚ ਛੁੱਟੀ ਦਾ ਐਲਾਨ ਕੀਤਾ ਗਿਆ। ਦੋਸਤੋ ਇਹ ਇਸ ਕਰਕੇ ਹੋ ਸਕਿਆ ਹੈ ਵੀ ਇਹਨਾਂ ਦੇ ਉੱਤੇ ਬਹੁਤ ਵੱਡਾ ਦਬਾਅ ਸੀਗਾ ਲੋਕਾਂ ਦੇ ਇੱਕੇ ਦਾ। ਤੁਸੀਂ ਦੇਖੋ 24 ਤਰੀਕ ਤੱਕ ਜਿਹੜਾ ਪ੍ਰਸ਼ਾਸਨ ਸਾਨੂੰ ਇਸ ਤਰ੍ਹਾਂ ਵੰਗਾਰ ਰਿਹਾ ਸੀਗਾ ਵੀ ਇਹੋ ਜੇ ਇੱਕ ਨੋਟਿਸ ਜਾਰੀ ਹੋ ਰਹੀ ਸੀਗੇ ਵੀ 26 ਤਰੀਕ ਨੂੰ ਸਾਰੇ ਅਧਿਕਾਰੀ ਟਾਈਮ ਸਿਰ ਆਪਣੇ ਆਫਸਾਂ ਵਿੱਚ ਪਹੁੰਚਣ ਸਾਰੇ ਦਫ਼ਤਰ ਸਾਡੀਆਂ ਕਲਾਸਾਂ ਜਿਵੇਂ ਹੁੰਦੀਆਂ ਨੇ ਉਹ ਵੀ ਲੱਗਣਗੀਆਂ ਤੇ ਕੋਈ ਵੀ ਜਿਹੜਾ ਬੰਦ ਹੈ ਉਹਨੂੰ ਨਾ ਮੰਨੇ ਜਿਹੜਾ ਪ੍ਰਸ਼ਾਸਨ 24 ਤਰੀਕ ਤੱਕ ਇਹ ਗੱਲ ਕਰ ਰਿਹਾ ਸੀਗਾ ਤੇ 24 ਤਰੀਕ ਤੋਂ ਬਾਅਦ ਇਸ ਕਰਕੇ ਐਸੀ ਵੀ ਮਜਬੂਰ ਹੋਏ ਤੇ ਅਸੀਂ ਕਾਲ ਦਿੱਤੀ ਅਸੀਂ ਪਹਿਲਾਂ ਇਹ ਕਾਲ ਨੂੰ ਸਿਰਫ ਵਿਦਿਆਰਥੀ ਨੇ ਅੰਜਾਮ ਦੇਣਾ ਸੀਗਾ ਪਰ ਅਸੀਂ ਵੀ ਇਸ ਕਾਲ ਦੇ ਵਿੱਚ ਜਿਹੜੀਆਂ ਪੰਜਾਬ ਦੀਆਂ ਇਤਿਹਾਸਪਸ ਦੀਆਂ ਜਮਹੂਰੀ ਜਥੇਬੰਦੀਆਂ ਨੇ ਲੋਕ ਨੇ ਆਸ-ਪਾਸ ਦੇ ਉਨਾਂ ਨੂੰ ਸੱਦਾ ਲਾਇਆ ਵੀ ਤੁਸੀਂ ਵੀ ਫਿਰ 26 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਪਹੁੰਚੋ ਇਸ ਦਬਾਹੇ ਠਾ ਕੇ ਅੱਜ ਪ੍ਰਸ਼ਾਸਨ ਮਜਬੂਰ ਹੋਇਆ ਵੀ 26 ਤਰੀਕ ਦੀ ਛੁੱਟੀ ਐਲਾਨ ਕੀਤੀ ਗਈ ਹੈ ਦੋਸਤੋ ਇਹ ਸਾਡੇ ਸਾਰਿਆਂ ਇੱਕ ਅਸੀਂ ਸਾਰਿਆਂ ਨੇ ਇੱਕ ਆਪਾਂ ਮਿਸਾਲ ਖੜੀ ਕੀਤੀ ਹੈ ਕਿ ਪ੍ਰਸ਼ਾਸਨ ਕਿਸ ਤਰ੍ਹਾਂ ਲੋਕਾਂ ਦੇ ਏਕੇ ਤੋਂ ਡਰਦਾ ਹੈ ਸਰਕਾਰਾਂ ਕਿਸ ਤਰ੍ਹਾਂ ਡਰਦੀਆਂ ਨੇ ਆਪਣੇ ਤੋਂ ਤੇ ਇਹਦੇ ਨਾਲ ਨਾ ਦੋਸਤੋ ਅਸੀਂ ਜਿਹੜੀ ਗੱਲਬਾਤ ਲਗਾਤਾਰ ਕਰ ਰਹੇ ਹਾਂ ਪ੍ਰਸ਼ਾਸਨ ਦੇ ਇਹਦੇ ਨਾਲ ਉਹਦੇ ਕਰਕੇ ਆਪਣੀ ਹੋਰ ਵੀ ਮੰਗਾਂ ਮੰਨੀਆਂ ਗਈਆਂ ਨੇ ਜਿਵੇਂ ਇੱਕ ਤਾਂ 17 ਤਰੀਕ ਨੂੰ ਇਹਨਾਂ ਨੇ ਇੱਕ ਕਮੇਟੀ ਬਣਾਈ ਸੀਗੀ ਉਸ ਕਮੇਟੀ ਦਾ ਕੰਮ ਸੀਗਾ ਵੀ ਜਿਹੜਾ ਅਮਿਤ ਸ਼ਾਹ ਦਾ ਬਿਆਨ ਆਇਆ ਸੀ ਕੁਝ ਦਿਨ ਪਹਿਲਾਂ ਵੀ ਹਰਿਆਣੇ ਦੇ ਕੁਝ ਕਾਲਜਸ ਨੂੰ ਪੀਯੂ ਦੇ ਨਾਲ ਰੀਅਫੀਲੀਏਟ ਕੀਤਾ ਜਾਵੇ ਉਹਨੂੰ ਉਹ ਜਿਹੜੀ ਕਾਰਵਾਈ ਹੈ ਉਹਨੂੰ ਸ਼ੁਰੂ ਕੀਤਾ ਜਾਵੇ ਉਸ ਕਮੇਟੀ ਦਾ ਕੰਮ ਸੀਗਾ ਤੇ ਉਸ ਕਮੇਟੀ ਨੂੰ ਰੱਦ ਕਰਨ ਦੀ ਗੱਲ ਕੀਤੀ ਗਈ ਹੈ ਉਹ ਮੰਨੇ ਨੇ ਵੀ ਕਮੇਟੀ ਰੱਦ ਕੀਤੀ ਜਾਵੇਗੀ ਤੇ ਜਿਹੜੀ ਤੀਜੀ ਗੱਲ ਹੈ ਉਹ ਇਹ ਹੈ ਵੀ ਪਿਛਲੇ ਸਾਲ ਕਈ 13 ਵਿਦਿਆਰਥੀਆਂ ਦੇ ਉੱਤੇ ਸੈਨੇਟ ਨੂੰ ਲੈ ਕੇ ਹੀ ਪ੍ਰੋਟੈਸਟ ਕਰਦੇ ਆ ਸਾਡੇ ਉੱਤੇ ਪਰਚੇ ਮੜੇ ਗਏ ਸੀ ਕਿ ਲਾਠੀ ਚਾਰ ਕੀਤਾ ਗਿਆ ਸੀਗਾ ਉਹਨਾਂ ਪਰਚਿਆਂ ਨੂੰ ਰੱਦ ਕਰਨ ਦੀ ਗੱਲ ਵੀ ਇਹਨਾਂ ਨੇ ਮੰਨੀ ਹੈ ਵੀ ਇਹ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਕਰਨਗੇ ਤੇ ਦੋਸਤੋ ਇਹ ਇਸੇ ਕਰਕੇ ਹੋ ਸਕਿਆ ਵੀ ਇਹਨਾਂ ਦੇ ਉੱਤੇ ਅੱਜ ਬਹੁਤ ਜ਼ਿਆਦਾ ਦਬਾਅ ਹੈ ਲੋਕਾਂ ਦਾ ਵੀ ਕੱਲ ਨੂੰ ਇਸ ਤਰ੍ਹਾਂ ਜੇ ਲੋਕ ਇੰਨੀ ਵੱਡੀ ਗਿਣਤੀ ਦੇ ਵਿੱਚ ਪਹੁੰਚਣਗੇ ਤਾਂ ਸਾਡੇ ਤੋਂ ਸਾਂਭੇ ਨਹੀਂ ਜਾਣੇ ਤੇ ਦੋਸਤੋ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਪ੍ਰਸ਼ਾਸਨ ਹੈ ਉਹ ਸਾਡ ਨਾਲ ਲਗਾਤਾਰ ਗੱਲਬਾਤ ਕਰਕੇ ਉਹਨਾਂ ਨੇ ਸਾਡੇ ਤੋਂ 25 ਤਰੀਕ ਤੱਕ ਸਮਾਂ ਮੰਗਿਆ ਸੀਗਾ ਵੀ ਅਸੀਂ 25 ਤੱਕ ਪੂਰੀ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਸ਼ਡਿਊਲ ਅਨਾਉਂਸ ਕਰਾਵਾਂਗੇ ਇਸ ਕਰਕੇ ਅਸੀਂ 26 ਤਰੀਕ ਨੂੰ ਆਪਣੀ ਕਾਲ ਰੱਖੀ ਸੀ ਪਰ ਪ੍ਰਸ਼ਾਸਨ ਇਹਨਾਂ ਦਿਨਾਂ ਦੇ ਵਿੱਚ ਵੀ ਕਈ ਇਹੋ ਜਿਹੀਆਂ ਘਟੀਆਂ ਹਰਕਤਾਂ ਕਈ ਅਧਿਕਾਰੀ ਕਰ ਚੁੱਕੇ ਨੇ ਜਿਵੇਂ ਜਿਹੜਾ ਸਟਾਫ ਐਸੋਸੀਏਸ਼ਨ ਹੈ ਸਟਾਫ ਐਸੋਸੀਏਸ਼ਨ ਦੇ ਇੱਕ ਅਧਿਕਾਰੀ ਵੱਲੋਂ ਇਹ ਗੱਲ ਕੀਤੀ ਜਾਂਦੀ ਹੈ ਵੀ 26 ਨੂੰ ਜਿਹੜੇ ਵਿਦਿਆਰਥੀ ਜਦੋਂ ਐਡਮਿਨ ਬਲੌਕ ਬੰਦ ਕਰਨ ਹੋਣਗੀ ਤਾਂ ਅਸੀਂ ਫੀਮੇਲ ਸਟਾਫ ਨੂੰ ਅੱਗੇ ਕਰ ਦਵਾਂਗੇ ਤੇ ਫਿਰ ਇਹਦਾ ਮਸਲਾ ਬਣਾਵਾਂਗੇ ਇਸ ਤਰ੍ਹਾਂ ਦੀਆਂ ਹੋਛੀਆਂ ਜਿਹੜੀਆਂ ਕਾਰਵਾਈਆਂ ਨੇ ਕਦੇ ਕੋਈ ਹੋਰ ਅਧਿਕਾਰੀ ਕਹਿੰਦੇ ਨੇ ਵੀ ਪੰਜਾਬੀ ਤਾਂ ਹੁੰਦੀ ਹੀ ਇਹੋ ਜਿਹੀ ਨੇ ਇਹਨਾਂ ਦਾ ਕੰਮ ਹੀ ਇਹੀ ਹੈ ਜਿਵੇਂ ਇਸ ਘਟਿਆ ਦਰਜੇ ਦੀਆਂ ਗੱਲਾਂ ਜਿਹੜੀਆਂ ਅਧਿਕਾਰੀਆਂ ਵੱਲੋਂ ਅਜ ਕੀਤੀਆਂ ਜਾ ਰਹੀਆਂ ਨੇ ਤੇ ਜਿਹੜਾ ਪ੍ਰਸ਼ਾਸਨ ਹੈ ਉਹ ਸਾਡੇ ਤੋਂ ਇਹ ਉਮੀਦ ਨਾ ਰੱਖੇ ਵੀ ਅਸੀਂ ਲਗਾਤਾਰ ਨੇਗੋਸ਼ੀਏਸ਼ਨ ਦੇ ਲਈ ਜਾਂ ਫਿਰ ਗੱਲਬਾਤ ਦੇ ਲਈ ਉਹਨਾਂ ਦੇ ਨਾਲ ਬੈਠਾਂਗੇ ਜੇ ਉਹ ਸਾਡੇ ਤੋਂ ਜਾਬਤੇ ਦੀ ਉਮੀਦ ਕਰ ਰਹੇ ਨੇ ਜੈਸੇ 25 ਤੱਕ ਇਹ ਗੱਲ ਮੰਨੀ ਹੈ ਤਾਂ ਉਹ ਵੀ ਜਿਹੜਾ ਇੱਕ ਇਸ ਤਰ੍ਹਾਂ ਦੇ ਅਪਮਾਨ ਕਦੇ ਕੋਈ ਖ਼ਬਰ ਵਿੱਚ ਲਿਖਵਾ ਰਹੇ ਨੇ ਕਦੇ ਇਸ ਤਰ੍ਹਾਂ ਦੇ ਰਹੇ ਨੇ ਉਹ ਉਹਨਾਂ ਨੂੰ ਬੰਦ ਕਰਨ ਅਗਲੀ ਗੱਲ ਦੋਸਤੋ ਇਹ ਹੈ ਵੀ ਅੱਜ ਰਜਿਸਟਰ ਨੇ ਕਿਹਾ ਕਿ ਸਾਨੂੰ 8-10 ਦਿਨ ਹੋਰ ਚਾਹੀਦੇ ਨੇ ਹਜੇ ਵੀ ਮਸਲਾ ਹੱਲ ਕਰਾਉਣ ਦੇ ਲਈ ਪਰ ਅਸੀਂ ਵੀ ਕਹਿ ਦੇਣਾ ਚਾਹੁੰਦੇ ਆ ਵੀ ਅਸੀਂ ਚੰਗੀ ਤਰ੍ਹਾਂ ਜਾਣਦੇ ਆ ਵੀ ਇਹ ਪ੍ਰਸ਼ਾਸਨ ਸਾਨੂੰ ਪਹਿਲਾਂ ਵੀ ਲਾਰੇ ਲਾਉਣ ਦੀ ਕੋਸ਼ਿਸ਼ ਕਰਦਾ ਰਿਹਾ ਤੇ ਹੁਣ ਵੀ ਲਾਰੇ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਨੇ ਪਰ ਅਸੀਂ ਇਹਨਾਂ ਇਹਨਾਂ ਦੀ ਗੱਲਾਂ ਦੇ ਵਿੱਚ ਪਹਿਲਾਂ ਵੀ ਨਹੀਂ ਫਸੇ ਨਾ ਹੁਣ ਫਸਾਂਗੇ ਤੇ ਅਸੀਂ ਕੱਲ 26 ਤਰੀਕ ਨੂੰ ਸ਼ਾਮ 5 ਵਜੇ ਇੱਕ ਪ੍ਰੈਸ ਕੌਨਫਰੈਂਸ ਕਰ ਰਹੀ ਹੈ ਤੇ ਇਸ ਕੌਨਫਰੈਂਸ ਦੇ ਵਿੱਚ ਅਸੀਂ ਆਪਣੀ ਅਗਲੀ ਕਾਲ ਦਾ ਐਲਾਨ ਕਰਾਂਗੇ ਇਹ ਕਾਲ ਵੱਡੀ ਕਾਲ ਹੋਏਗੀ ਤੇ ਆਪਣੇ ਸੰਘਰਸ਼ ਨੂੰ ਉਸਦੇ ਅਗਲੇ ਪੜਾਅ ਵਿੱਚ ਲੈ ਕੇ ਜਾਵੇਗੀ ਦੋਸਤੋ ਤੁਹਾਨੂੰ ਸਾਰੇ ਨੂੰ ਇੱਕ ਅਪੀਲ ਹੈ ਵੀ ਇਹ ਸੰਘਰਸ਼ ਆਪਣਾ ਹਜੇ ਖਤਮ ਨਹੀਂ ਹੋਇਆ ਹਜੇ ਆਪਣਾ ਸੰਘਰਸ਼ ਜਾਰੀ ਹੈ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ 26 ਤਰੀਕ ਵਾਲੀ ਕਾਲ ਨੂੰ ਵਾਪਸ ਲਿਆ ਜਾਂਦਾ ਕਿਉਂਕਿ ਉਹ ਜਿਹੜੀ ਯੂਨੀਵਰਸਿਟੀ ਹੈ ਇਹਨਾਂ ਨੇ ਆਪ ਹੀ ਯੂਨੀਵਰਸਿਟੀ ਬੰਦ ਕੀਤੀ ਹੈ ਤੇ ਇਹ ਆਪਣੀ ਇੱਕ ਵੱਡੀ ਜਿੱਤ ਹੈ ਵੀ ਆਪਾਂ ਇਹਨੂੰ ਅੱਗੇ ਝਕਾਇਆ ਪਰ ਆਪਣਾ ਸੰਘਰਸ਼ ਨੂੰ ਤੱਕ ਜਾਰੀ ਰਹੇਗਾ ਜਦ ਤੱਕ ਸੈਨੇਟ ਦੀਆਂ ਚੋਣਾਂ ਅਨਾਉਂਸ ਨਹੀਂ ਹੋ ਜਾਂਦੀਆਂ ਇਸ ਕਰਕੇ ਦੋਸਤੋ ਅਗਲੀ ਕਾਲ ਦੇ ਵਿੱਚ ਜੇ ਮੈਂ ਤੁਸੀਂ ਪਹਿਲਾਂ ਪਹੁੰਚੇ ਹੋ ਉਵੇਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਜਰੂਰ ਵੱਤ ਵਤ ਗਿਣਤੀ ਦੇ ਵਿੱਚ ਪਹੁੰਚੇ ਉਸੇ ਤਰ੍ਹਾਂ ਹਮੈਤ ਕਰਦੇ ਰਹੋ ਇਨਕਲਾਬ ਜਿੰਦਾਬਾਦ ਜਿੱਤ ਲੜਦੇ ਲੋਕਾਂ ਦੀ